ਇਹ ਬਿਲਕੁਲ ਲੋਕਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਉਹਨੂੰ ਆਹਤ ਕਰਨ ਦਾ ਪ੍ਰਯਾਸ ਕੀਤਾ ਗਿਆ, ਜਿਹੜਾ ਬਿਲਕੁਲ ਸਹਿਣਯੋਗ ਨਹੀਂ ਹੈ।
ਜਦੋਂ ਤੁਸੀਂ ਉਹਦੇ ਨਾਲ ਵਾਰਤਾਲਾਪ ਕਰ ਰਹੇ ਹੋ, ਕੀ ਹੋਇਆ ਤੁਹਾਨੂੰ ਉਹ ਖਿੱਚ ਕੇ ਪੈ ਰਿਹਾ? ਕਿਉਂ? ਜਦੋਂ ਬੰਦਾ ਚੋਰ ਹੁੰਦਾ ਉਦੋਂ ਬੰਦਾ ਖਿੱਚਦਾ ਹੀ ਆ।
ਤੁਸੀਂ ਨਾਨ ਵੈਜ ਬਣਾ ਰਹੇ ਹੋ, ਉੱਥੇ ਕੇਕ ਦੇ ਵਿੱਚ ਮਿਲਾਵਟ ਕਰ ਰਹੇ ਹੋ, ਪਰ ਤੁਸੀਂ ਦਾਅਵਾ ਇਹ ਕਰਦੇ ਹੋ ਕਿ ਅਸੀਂ ਵੈਜ ਬਣਾਉਂਦੇ ਹਾਂ।
सर, हम पहले ही एक्सप्लेनेशन दे चुके हैं एक चैनल पे, ठीक है ना? बार बार हमने एक्सप्लेनेशन देनी नहीं है।
ਇਹਦੇ ਤੋਂ ਸਾਫ਼ ਪਤਾ ਲੱਗ ਰਿਹਾ ਕਿ ਉਹਦੇ ਮਨ ਦੇ ਵਿੱਚ ਚੋਰ ਹੈ। ਉਹਨੂੰ ਪਤਾ ਉਹਨੂੰ ਪਤਾ ਲੱਗ ਗਿਆ ਕਿ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵਾ ਤੇ ਹੁਣ ਜਿਹੜਾ ਵੀ ਬਾਈਟ ਲੈਣ ਜਾ ਰਿਹਾ, ਉਹਨੂੰ ਛੁੱਟ ਛੁੱਟ ਕੇ ਪੈ ਰਿਹਾ ਵਾ।
ਲੰਬੇ ਅਰਸੇ ਤੋਂ ਆਪਾਂ ਲੋਕਾਂ ਦੀ ਜਿਹੜੀ ਹੈ ਅੱਖਾਂ 'ਚ ਮਿੱਟੀ ਸਿੱਟਦੇ ਹੋਏ ਆਪਦੇ ਕੁਝ ਚੰਦ ਰੁਪਈਆਂ ਦੇ ਲਾਲਚ ਦੇ ਵਿੱਚ ਕਿਹੜੀ ਐਸੀ ਤੁਹਾਡੀ ਮਜਬੂਰੀ ਬਣ ਗਈ? ਲਾਇਸੈਂਸ ਜਿਹੜਾ ਇਹਨਾਂ ਦਾ ਉਹ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਵੇ ਤਾਂ ਕਿ ਇੱਕ ਜਿਹੜੀ ਐਗਜ਼ਾਮਪਲ ਸੈੱਟ ਹੋਵੇ। ਔਰ ਤੁਸੀਂ ਦੇਖੋ, ਉਸ ਵੀਡੀਓ ਜਿਹੜੀ ਤੁਸੀਂ ਚਲਾਈ ਹੈ ਉਹਦੇ 'ਚ ਸਾਫ਼ ਜ਼ਾਹਰ ਹੋ ਰਿਹਾ ਕਿ ਕਿੱਦਾਂ ਉਹ ਕਾਲੇ ਰੰਗ ਦੀ ਕੰਬਲ ਜਾਂ ਸ਼ਾਲ ਦੇ ਵਿੱਚ ਲਪੇਟ ਕੇ ਕਿੱਦਾਂ ਲੁੱਕ ਛਿਪ ਕੇ ਪਹੁੰਚਾਇਆ ਜਾ ਰਿਹਾ। ਜਿਹੜੇ ਲੋਕ ਧਰਮ 'ਚ ਆਸਥਾ ਰੱਖਦੇ ਆ, ਜਿਨ੍ਹਾਂ ਦੀ ਧਰਮ 'ਚ ਪ੍ਰਮਾਤਮਾ 'ਚ ਆਸਥਾ, ਲੇਕਿਨ ਅੱਜ ਜਦੋਂ ਪਤਾ ਲੱਗਿਆ ਕਿ ਆਂਡੇ ਦੀਆਂ ਟਰੇਆਂ ਉੱਥੇ ਜਾ ਰਹੀਆਂ, ਉਹ ਕਿੰਨਾ ਵੱਡੀ ਚੋਟ ਉਹਨਾਂ ਦੇ ਧਰਮ ਦੀ ਆਸਥਾ ਦੇ ਉੱਪਰ ਪਈ ਹੈ।
ਦੀ ਵੀ ਕੀ ਜ਼ਰੂਰਤ ਸੀ? ਜੇ ਤੁਸੀਂ ਕਹਿੰਦੇ ਆ ਵੀ ਅਸੀਂ ਆਰਡਰ ਤੇ ਬਣਾ ਰਹੇ, ਫਿਰ ਉਹਨੂੰ ਲੁਕਾ ਕੇ ਲੈ ਕੇ ਜਾਣਾ ਅੰਦਰ, ਇੱਕ ਸਵਾਲ ਖੜਾ ਕਰਦਾ।
ਲੁਕਾਉਣ ਦਾ ਕਾਰਨ ਇਹੀ ਹੈ ਨਾ ਜੀ, ਲੋਕਾਂ ਨੂੰ ਦੱਸਣਾ ਕੁਛ ਤੇ ਦੇਣਾ ਕੁਛ। ਆਉਣ ਵਾਲੇ ਦਿਨਾਂ ਤੁਹਾਨੂੰ ਪਤਾ ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਹੈ ਤੇ ਇਹਨਾਂ ਬੇਕਰੀਆਂ ਵੱਲੋਂ ਉਦੋਂ ਖਾਸ ਤਰ੍ਹਾਂ ਦੇ ਕੇਕ ਜਿਹੜੇ ਆ ਮਟਕੀ ਦੇ, ਬਾਂਸੁਰੀ ਦੇ, ਕਾਨਾ ਜੀ ਦੇ ਤਿਆਰ ਕੀਤੇ ਜਾਂਦੇ ਆ। ਔਰ ਕਿਤੇ ਸਾਨੂੰ ਇਸ ਗੱਲ ਦਾ ਖਦਸ਼ਾ ਹੋ ਗਿਆ ਵੀ ਤੁਹਾਡੀ ਇਸ ਵੀਡੀਓ ਤੋਂ ਬਾਅਦ ਵੀ ਉਹਨਾਂ ਕੇਕਾਂ ਦੇ ਵਿੱਚ ਤਾਂ ਨਹੀਂ ਕਿਤੇ ਅੰਡੇ ਦਾ ਪ੍ਰਯੋਗ ਕੀਤਾ ਜਾਣਾ, ਕਿ ਜੇ ਆਉਣ ਵਾਲੇ ਸਮੇਂ 'ਚ ਸਾਨੂੰ ਕਿਸੇ ਪੱਧਰ ਦਾ ਕੋਈ ਸੰਘਰਸ਼ ਵੀ ਕਰਨਾ ਪਿਆ ਉਹ ਲਾਜ਼ਮੀ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਬੀਤੇ ਦਿਨ the city headlines the team ਨੇ ਇੱਕ ਖੁਲਾਸਾ ਕੀਤਾ ਸੀਗਾ ਇੱਕ ਨਾਮੀ ਬੇਕਰੀ ਦਾ, ਜਿਸ ਦਾ ਨਾਮ sindhi bakery ਸੀ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਅਸੀਂ ਜਿਹੜਾ ਵੀ ਕੇਕ ਅੰਦਰ ਬਣਾਉਂਦੇ ਆ ਪਿਓਰ ਵੈਜ ਬਣਾਉਂਦੇ, ਤੇ ਪੂਰੇ ਪੰਜਾਬ ਦੇ ਵਿੱਚ ਉਸ ਕੇਕ ਦੀ ਡਿਲੀਵਰੀ ਜਿਹੜੀ ਹੈ ਲੋਕ ਵਿਸ਼ਵਾਸ ਤੇ ਕਰਦੇ ਸੀ ਕਿ ਬਈ ਇੱਥੋਂ ਜੇ ਅਸੀਂ ਕੇਕ ਲਵਾਂਗੇ ਤਾਂ ਇਹ ਕੇਕ ਸਾਨੂੰ ਪਿਓਰ ਵੈਜੀਟੇਰੀਅਨ ਮਿਲੇਗਾ। ਤੇ ਕਈ ਧਾਰਮਿਕ ਸਥਾਨਾਂ ਤੇ ਵੀ ਉਹ ਕੇਕ ਜਾਂਦਾ ਸੀ, ਭਾਵੇਂ ਜਨਮ ਅਸ਼ਟਮੀ ਹੋਵੇ ਜਾਂ ਗੁਰੂ ਜੀ ਦਾ ਕੋਈ ਕੇਕ ਹੋਵੇ, ਕੋਈ ਵੀ ਧਾਰਮਿਕ ਸਥਾਨਾਂ ਤੇ ਉਹ ਕੇਕ ਲੋਕ ਵਿਸ਼ਵਾਸ ਰਹਿਤ ਜਿਹੜਾ ਵਾ ਉਹ ਕੇਕ ਉਸ sindhi bakery ਤੋਂ ਮੰਗਾਉਂਦੇ ਸੀ। ਉਹ ਮੁੱਦਾ ਸਿਟੀ ਹੈਡਲਾਈਨਸ ਦੀ ਟੀਮ ਨੇ ਚੱਕਿਆ ਤੇ ਉਸ ਤੋਂ ਬਾਅਦ ਅੱਜ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ Shiv sena ਦੇ ਆਗੂ ਵੀ ਪਹੁੰਚੇ ਨੇ ਉਸ ਮੁੱਦੇ ਨੂੰ ਲੈ ਕੇ। ਆ ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ ਜਿਹੜਾ Shiv sena ਆਗੂਆਂ ਵੱਲੋਂ ਜਿਹੜਾ ਇਸ ਦਾ ਉਪਰਾਲਾ ਜਿਹੜਾ sindhi bakery ਨੂੰ ਲੈ ਕੇ ਅੱਜ ਰੋਸ ਵੀ ਜਤਾਇਆ ਗਿਆ, ਕਿਉਂਕਿ ਕਿਵੇਂ ਦੇਖਦੇ ਹੋ ਕਿ ਅੱਜ Shiv sena ਆਗੂ ਜਿਹੜੇ ਇੱਥੇ ਪਹੁੰਚੇ ਨੇ, ਪਿੱਛੇ ਤੁਸੀਂ ਵੀਡੀਓ ਦੇਖੀ ਹੋਣੀ ਇੱਕ ਬੇਕਰੀ ਦੀ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਸੀ ਵੀ ਅਸੀਂ ਪਿਓਰ ਵੈਜ ਕੇਕ ਲੋਕਾਂ ਨੂੰ ਦਿੰਦੇ ਹਾਂ, ਹਨਾ, ਤੇ ਉੱਥੇ ਆਂਡਿਆਂ ਦੀ ਟਰੇ ਗਈ ਅੰਦਰ, ਕੀ ਨਜ਼ਰ ਆਇਆ ਤੁਹਾਨੂੰ ਉਹਦੇ, ਕੀ ਸਮਝੀ ਉਹਦੇ 'ਚ?
ਪਹਿਲਾਂ ਤਾਂ ਜੈ ਜੀ, ਮੈਂ the city headline ਦੀ ਤਮਾਮ ਐਂਟਾਇਰ ਟੀਮ ਨੂੰ ਧੰਨਵਾਦ ਕਰਨਾ ਚਾਹੁੰਦਾ, ਤੁਹਾਡਾ thanks ਕਰਨਾ ਚਾਹੁੰਦਾ ਸਮੁੱਚੇ ਸਨਾਤਨ ਧਰਮ ਪ੍ਰੇਮੀਆਂ ਵੱਲੋਂ ਕਿ ਤੁਸੀਂ ਲੋਕਾਂ ਨੂੰ ਜਗਾਉਣ ਲਈ ਇੱਕ ਅਲਖ ਜਿਹੜੀ ਹੈ ਉਹ ਆਪਦੇ ਚੈਨਲ ਤੇ ਲਿਆਂਦੀ। ਇੱਕ ਬੜੇ ਲੰਬੇ ਅਰਸੇ ਤੋਂ ਜਿਹੜੀ ਇਹ ਦਾ sindhi bakery ਲੁਧਿਆਣੇ ਦੇ ਵੱਖ-ਵੱਖ ਕੋਨਿਆਂ 'ਚ ਬੇਸ਼ੱਕ ਖੁੱਲ੍ਹੀਆਂ ਔਰ ਇਹ ਦਾਅਵਾ ਕਰਦੀਆਂ ਸੀ ਸ਼ੁੱਧ ਸ਼ਾਕਾਹਾਰੀ ਸਮਾਨ ਵੇਚਣ ਦਾ ਵੀ, ਪਿਓਰ ਵੈਜੀਟੇਰੀਅਨ ਵੇਚਣ ਦਾ, ਲੇਕਿਨ ਟਰੇ ਨਹੀਂ, ਮੈਂ ਸਮਝਿਆ ਵੀ ਉਹ ਟਰੇਆਂ ਦਾ ਪੂਰਾ ਜ਼ਖੀਰਾ ਜਿਹੜਾ ਇਹਨਾਂ ਦੀ ਦੁਕਾਨ 'ਚ ਜਾਣ ਦੀ ਵੀਡੀਓ ਇੱਕ ਜਾਗਰੂਕ ਵਿਅਕਤੀ ਵੱਲੋਂ ਜਿਹੜੀ ਬਣਾਈ ਗਈ ਔਰ ਤੁਸੀਂ ਇੱਕ ਜਾਗਰੂਕ ਲਿਆਉਣ ਦੇ ਲਈ ਲੋਕਾਂ ਦੇ ਵਿੱਚ ਉਹਨੂੰ ਅੱਗੇ ਚਲਾਇਆ। ਇਹ ਬਿਲਕੁਲ ਲੋਕਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਉਹਨੂੰ ਆਹਤ ਕਰਨ ਦਾ ਪ੍ਰਯਾਸ ਕੀਤਾ ਗਿਆ, ਜਿਹੜਾ ਬਿਲਕੁਲ ਸਹਿਣਯੋਗ ਨਹੀਂ ਹੈ। ਤੁਸੀਂ ਦੱਸੋ ਕਿ ਸਾਡੇ ਕੋਲ ਜੀ ਜਿਹੜੀ ਕਿਚਨ ਆ, ਉੱਥੇ ਆਂਡੇ ਵਾਲਾ ਸਮਾਨ ਵੀ ਤਿਆਰ ਹੁੰਦਾ ਤੇ ਬਗੈਰ ਵਾਲਾ ਵੀ ਹੁੰਦਾ, ਵੀ ਬਿਨਾਂ ਆਂਡਿਆਂ ਤੋਂ ਵੀ ਹੁੰਦਾ, ਤੇ ਲੋਕ ਉਸ ਤੋਂ ਬਾਅਦ ਡਿਸੀਜਨ ਲੈਣ ਕਿ ਅਸੀਂ ਇਸ ਬੇਕਰੀ ਤੋਂ ਸਮਾਨ ਲੈਣਾ ਜਾਂ ਨਹੀਂ ਲੈਣਾ। ਐਗ ਔਰ ਐਗਲੈਸ ਦੋਵੇਂ ਲਿਖੇ ਹੋਣ ਸਪੈਸੀਫਿਕ। ਲੇਕਿਨ ਲੰਬੇ ਅਰਸੇ ਤੋਂ ਆਪਾਂ ਲੋਕਾਂ ਦੀ ਜਿਹੜੀ ਹੈ ਅੱਖਾਂ 'ਚ ਮਿੱਟੀ ਸਿੱਟਦੇ ਹੋਏ ਆਪਦੇ ਕੁਝ ਚੰਦ ਰੁਪਈਆਂ ਦੇ ਲਾਲਚ ਦੇ ਵਿੱਚ ਕਿਹੜੀ ਐਸੀ ਤੁਹਾਡੀ ਮਜਬੂਰੀ ਬਣ ਗਈ, ਜਦਕਿ ਬਾਜ਼ਾਰ ਨਾਲੋਂ ਜੋ ਮੈਂ ਸਮਝਦਾ, ਕਿਉਂਕਿ ਮੈਂ ਵੀ ਖਰੀਦਦਾਰ ਰਿਹਾ, ਮੈਂ ਵੀ ਇਹਨਾਂ ਦਾ ਕਸਟਮਰ ਹਾਂ, ਕਿਉਂਕਿ ਜਦੋਂ ਇੱਕ ਐਗਲੈਸ ਚੀਜ਼ ਮਿਲਦੀ ਹੋਵੇ ਤੇ ਅਸੀਂ ਉਸ ਬੇਕਰੀ ਵੱਲ ਜ਼ਰੂਰ ਰੁੱਖ ਕਰਦੇ ਹਾਂ।
ਤੁਹਾਨੂੰ ਵੀ ਇਹੀ ਗੱਲ ਪਤਾ ਸੀ ਵੀ ਉੱਥੇ ਅਸੀਂ ਵੈਜ ਕੇਕ ਮੰਗਾ ਰਹੇ ਜਿਹੜਾ ਸਾਡੇ ਘਰੇ ਆ ਰਿਹਾ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਨੂੰ ਇਹੀ ਪਤਾ ਹੀ ਵੈਜ ਕੇਕ ਹੈ। ਅਸੀਂ ਬਹੁਤ ਸਾਰੇ ਦੋਸਤਾਂ ਦੇ ਜਾਂ ਪਰਿਵਾਰ ਦੇ ਵਿੱਚ ਜਦੋਂ ਜਨਮ ਦਿਨ ਦੇ ਕੇਕ ਕਰਦੇ ਹਾਂ ਤੇ ਅਸੀਂ ਤਾਂ ਹੀ ਮੰਗਾਉਂਦੇ, ਕਿਉਂਕਿ ਸਾਡੇ ਤਕਰੀਬਨ ਲੋਕ ਜਿਹੜੇ ਆ ਉਹ ਆਂਡਾ ਮੀਟ ਤੋਂ ਪਰਹੇਜ਼ ਕਰਦੇ ਆ, ਤੇ ਸਾਨੂੰ ਇਹ ਹੁੰਦਾ ਵੀ ਇਹ ਵੈਜ ਕੇਕ ਪ੍ਰੋਵਾਈਡ ਕਰਾ ਰਹੇ। ਪਰ ਦੇਖੋ ਅੱਜ ਆਸਥਾ ਦੇ ਉੱਤੇ ਕਿੱਡੀ ਵੱਡੀ ਚੋਟ ਜਿਹੜੀ ਇਹਨਾਂ ਦੇ ਮਾਲਕਾਂ ਨੇ ਪਹੁੰਚਾਈ ਔਰ ਐਕਸੈਪਟ ਕਰ ਰਹੇ ਆ ਕਿ ਅਸੀਂ ਬਿਲਕੁਲ ਜੀ ਸਾਨੂੰ ਆਰਡਰ ਆਉਣ। ਤੁਸੀਂ ਪਹਿਲਾਂ ਲਿਖਿਆ ਕਦੀ ਵੀ ਸਾਡੇ ਇੱਥੇ ਆਰਡਰ ਤੇ ਅੰਡੇ ਵਾਲੇ ਕੇਕ ਵੀ ਬਣਦੇ ਆ ਤੇ ਲੋਕ ਤੁਹਾਡੇ ਕੋਲ ਆਉਂਦੇ? ਇਹ ਬੜਾ ਟੈਕਨੀਕਲ ਕਾਰਨ ਵੀ ਮੈਨੂੰ ਪਤਾ ਲੱਗਿਆ ਜਦੋਂ ਅਸੀਂ ਪੂਰਾ ਸਟੱਡੀ ਕੀਤਾ ਇਸ ਕੇਸ ਨੂੰ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਸ਼ਿਕਾਇਤ ਦਿੱਤੀ ਇਹਨਾਂ ਦੇ ਮਾਲਕਾਂ ਦੇ ਖਿਲਾਫ ਵੀ ਇਹਨਾਂ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਲਾਇਸੈਂਸ ਜਿਹੜਾ ਇਹਨਾਂ ਦਾ ਉਹ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਵੇ, ਤਾਂ ਕਿ ਇੱਕ ਜਿਹੜੀ ਐਗਜ਼ਾਮਪਲ ਸੈੱਟ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੋਈ ਬੇਕਰੀ ਵਾਲਾ ਜਿਹੜਾ ਉਹ ਇਸ ਤਰੀਕੇ ਦੀ ਜਿਹੜੀ ਲਾਪਰਵਾਹੀ, ਇਸ ਤਰੀਕੇ ਦੀ ਧੋਖਾਧੜੀ ਕਰਨ ਤੋਂ ਪਹਿਲਾਂ ਲੱਖ ਵਾਰ ਸੋਚੇ। ਦੂਸਰਾ ਮੈਂ ਦੱਸਣਾ ਚਾਹੁੰਦਾ ਵੀ ਟੈਕਨੀਕਲ ਕੀ ਕਾਰਨ ਹੈ, ਜਿਹੜਾ ਕੇਕ ਦਾ ਬੇਕਿੰਗ ਪਾਊਡਰ ਹੈ ਉਹ ਹਜ਼ਾਰ ਤੋਂ ਪੰਦਰਾਂ ਸੌ ਦੋ ਹਜ਼ਾਰ ਰੁਪਏ ਕਿਲੋ ਹੈ। ਉਹਦੇ ਦੂਜੇ ਪਾਸੇ ਜਦੋਂ ਇਹ ਆਂਡੇ ਵਰਤਦੇ ਆ ਤਾਂ ਇਹਨਾਂ ਨੂੰ ਜਿਹੜਾ ਦਸ ਪੈਸੇ ਵੀ ਉਹਦਾ ਨਹੀਂ ਪੈਂਦਾ। ਕਿਤੇ ਨਾ ਕਿਤੇ ਆਪਣੀ ਜੇਬਾਂ ਨੂੰ ਫਾਇਦਾ ਪਹੁੰਚਾਉਣੇ, ਕਿਉਂਕਿ ਜ਼ਖੀਰਾ ਪੂਰਾ। ਔਰ ਤੁਸੀਂ ਦੇਖੋ ਉਸ ਵੀਡੀਓ ਜਿਹੜੀ ਤੁਸੀਂ ਚਲਾਈ ਹੈ ਉਹਦੇ 'ਚ ਸਾਫ਼ ਜ਼ਾਹਰ ਹੋ ਰਿਹਾ ਕਿ ਕਿੱਦਾਂ ਉਹ ਕਾਲੇ ਰੰਗ ਦੀ ਕੰਬਲ ਜਾਂ ਸ਼ਾਲ ਦੇ ਵਿੱਚ ਲਪੇਟ ਕੇ ਕਿੱਦਾਂ ਲੁੱਕ ਛਿਪ ਕੇ ਪਹੁੰਚਾਇਆ ਜਾ ਰਿਹਾ, ਜਿਵੇਂ ਡਰ ਹੁੰਦਾ।
ਵੀ ਲਪੇਟਣ ਲਪੇਟਣ ਦੀ ਵੀ ਕੀ ਜ਼ਰੂਰਤ ਸੀ? ਜੇ ਤੁਸੀਂ ਕਹਿੰਦੇ ਆ ਵੀ ਅਸੀਂ ਆਰਡਰ ਤੇ ਬਣਾ ਰਹੇ, ਫਿਰ ਉਹਨੂੰ ਲੁਕਾ ਕੇ ਲੈ ਕੇ ਜਾਣਾ ਅੰਦਰ, ਇੱਕ ਸਵਾਲ ਖੜਾ ਕਰਦਾ।
ਲੁਕਾਉਣ ਦਾ ਕਾਰਨ ਇਹੀ ਹੈ ਨਾ ਜੀ, ਲੋਕਾਂ ਨੂੰ ਦੱਸਣਾ ਕੁਛ ਤੇ ਦੇਣਾ ਕੁਛ। ਤੇ ਇਹਦੇ 'ਚ ਮੈਂ ਸਮਝਦਾ ਪ੍ਰਸ਼ਾਸਨ ਦੀ ਵੀ ਬੜੀ ਵੱਡੀ ਉਹ ਹੈਗੀ ਹੈ ਲਾਪਰਵਾਹੀ, ਜਿਹੜੀ ਜਿੰਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੱਡੇ ਅਫਸਰਾਂ ਦੀ, ਜਿਨ੍ਹਾਂ ਦੇ ਡਿਪਾਰਟਮੈਂਟਸ ਨੇ। ਇਹ ਹੁਣ ਅਸੀਂ ਅੱਜ ਉਹਨਾਂ ਦੀ ਇੱਕ ਤਾਂ ਕਾਨੂੰਨੀ ਕਾਰਵਾਈ ਕਰਾਉਣ ਦੀ ਮੰਗ ਕੀਤੀ ਹੈ, ਔਰ ਦੂਸਰਾ ਆਉਣ ਵਾਲੇ ਦਿਨਾਂ ਤੁਹਾਨੂੰ ਪਤਾ ਸ਼੍ਰੀ ਕ੍ਰਿਸ਼ਨ ਮਹਾਰਾਜ ਦੀ ਜਨਮ ਅਸ਼ਟਮੀ ਹੈ, ਬੜਾ ਵਿਸ਼ਵ ਭਰ 'ਚ ਮਨਾਇਆ ਜਾਂਦਾ ਤਿਉਹਾਰ, ਤੇ ਇਹਨਾਂ ਬੇਕਰੀਆਂ ਵੱਲੋਂ ਉਦੋਂ ਖਾਸ ਤਰ੍ਹਾਂ ਦੇ ਕੇਕ ਜਿਹੜੇ ਆ ਮਟਕੀ ਦੇ, ਬਾਂਸੁਰੀ ਦੇ, ਕਾਨਾ ਜੀ ਦੇ ਤਿਆਰ ਕੀਤੇ ਜਾਂਦੇ ਆ। ਔਰ ਕਿਤੇ ਸਾਨੂੰ ਇਸ ਗੱਲ ਦਾ ਖਦਸ਼ਾ ਹੋ ਗਿਆ ਵੀ ਤੁਹਾਡੀ ਇਸ ਵੀਡੀਓ ਤੋਂ ਬਾਅਦ ਵੀ ਉਹਨਾਂ ਕੇਕਾਂ ਦੇ ਵਿੱਚ ਤਾਂ ਨਹੀਂ ਕਿਤੇ ਅੰਡੇ ਦਾ ਪ੍ਰਯੋਗ ਕੀਤਾ ਜਾਣਾ। ਸੋ ਅੱਜ ਅਸੀਂ ਇੱਕ ਵੱਡੀ ਮੰਗ ਜਿਹੜੀ ਸਨਾਤਨ ਧਰਮ ਪ੍ਰੇਮੀਆਂ ਵੱਲੋਂ ਕੀਤੀ ਹੈ ਡੀਸੀ ਸਾਹਿਬ ਨੂੰ ਕਿ ਤਮਾਮ ਬੇਕਰੀ ਸੰਚਾਲਕ ਜਿੰਨੇ ਵੀ ਨੇ ਉਹਨਾਂ ਵਾਸਤੇ ਚੇਤਾਵਨੀ ਵੀ ਹੈ ਕਿ ਜੇ ਭਾਈ ਤੁਸੀਂ ਕੋਈ ਕੇਕ ਬਣਾਉਣਾ ਬਿਲਕੁਲ ਬਣਾਓ, ਲੋਕੀ ਤੁਹਾਡੇ ਤੋਂ ਖਰੀਦਦੇ, ਅਸੀਂ ਤੁਹਾਡੇ ਕੋਈ ਕਾਰੋਬਾਰ ਦੇ ਦੁਸ਼ਮਣ ਨਹੀਂ ਆ, ਲੇਕਿਨ ਜੇ ਕੇਕ ਬਣਨਾ, ਉਹ ਬਿਲਕੁਲ ਪਿਓਰ ਵੈਜ ਹੋਣਾ ਚਾਹੀਦਾ, ਐਗਲੈਸ ਹੋਣਾ ਚਾਹੀਦਾ। ਔਰ ਅਸੀਂ ਇਸ ਗੱਲ ਦੀ ਜਾਂਚ ਆਪਣੇ ਪੱਧਰ ਤੇ ਵੀ ਕਰਾਵਾਂਗੇ, ਕਿਉਂਕਿ ਇਹ ਸਾਡੇ ਧਰਮ ਨਾਲ ਜੁੜੀ ਗੱਲ ਹੈ। ਜਿਹੜੀ ਗੱਲ ਤਾਂ ਪ੍ਰਸ਼ਾਸਨ ਤਾਈਂ ਸੀਗੀ, ਉਹ ਪਹੁੰਚਾਤੀ, ਕਾਨੂੰਨੀ ਕਾਰਵਾਈ ਦੀ ਮੰਗ ਸੀ, ਪਹੁੰਚਾਤੀ ਜੋ ਫੈਕਟ ਦੇ ਮੁਤਾਬਕ। ਲੇਕਿਨ ਜੇ ਕੋਈ ਕੇਕ ਦੀ ਆੜ 'ਚ ਕੋਈ ਅੰਡੇ ਵਾਲਾ ਕੇਕ ਬਣਾਉਂਦਾ, ਤਾਂ ਉਹਦੇ ਖਿਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਆਪਣੇ ਪੱਧਰ ਤੇ ਵੀ ਕਰਾਵਾਂਗੇ।
ਜਿਹੜਾ ਕੇਕ ਬੇਕਰੀ ਤੋਂ ਨਿਕਲ ਕੇ ਜਾਂਦਾ ਹੈਗਾ ਕਿਸੇ ਧਾਰਮਿਕ ਸਥਾਨਾਂ ਤੇ, ਉਸ ਦਾ ਭੋਗ ਵੀ ਲੱਗਦਾ ਕਈ ਥਾਵਾਂ ਤੇ, ਹਰ ਹਰ ਜਗ੍ਹਾ ਭੋਗ ਵਾਸਤੇ ਲੈ ਕੇ ਜਾਂਦਾ। ਪਹਿਲਾ ਭੋਗ ਜਿਹੜਾ ਵਾ ਕ੍ਰਿਸ਼ਨ ਭਗਵਾਨ ਨੂੰ ਜਾਂ ਜਿਹੜੇ ਧਾਰਮਿਕ ਮਹਾਰਾਜ ਵਾਸਤੇ ਲੈ ਕੇ ਜਾਣਾ ਉਹਨਾਂ ਨੂੰ ਲੱਗਦਾ, ਫਿਰ ਲੱਗਦਾ ਨਹੀਂ ਕਿ ਧਾਰਮਿਕ ਭਾਵਨਾਵਾਂ ਦੇ ਨਾਲ ਵੀ ਖੇਲ ਰਹੇ ਨੇ?
ਦੇਖੋ, ਮੈਂ ਉਹੀ ਤਾਂ ਦੱਸਣਾ ਚਾਹੁੰਦਾ ਕਿ ਜਿਹੜੇ ਲੋਕ ਧਰਮ 'ਚ ਆਸਥਾ ਰੱਖਦੇ ਆ, ਜਿਨ੍ਹਾਂ ਦੀ ਧਰਮ 'ਚ ਪ੍ਰਮਾਤਮਾ 'ਚ ਆਸਥਾ, ਉਹ ਆਪਦੇ ਘਰ 'ਚ ਕੋਈ ਬੱਚੇ ਦਾ ਜਨਮ ਦਿਨ ਵੀ ਜਦੋਂ ਹੁੰਦਾ, ਪਹਿਲਾਂ ਪਰਮਪਿਤਾ ਪ੍ਰਮਾਤਮਾ ਦੇ ਮੰਦਿਰ ਦੇ ਅੱਗੇ ਖੜ੍ਹ ਕੇ ਅਰਦਾਸ ਕਰਦੇ, ਪ੍ਰਾਰਥਨਾ ਕਰਦੇ ਆ। ਤੇ ਉਹਨਾਂ ਨੂੰ ਬੜਾ ਵਿਸ਼ਵਾਸ ਸੀਗਾ ਕਿ sindhi bakery ਵਰਗੇ ਜਿਹੜੇ ਮਾਲਕ ਨੇ, ਉਹ ਸਾਨੂੰ ਪਿਓਰ ਵੈਜ ਕੇਕ ਭੇਜ ਰਹੇ ਆ। ਲੇਕਿਨ ਅੱਜ ਜਦੋਂ ਪਤਾ ਲੱਗਿਆ ਕਿ ਆਂਡੇ ਦੀਆਂ ਟਰੇਆਂ ਉੱਥੇ ਜਾ ਰਹੀਆਂ, ਉਹ ਕਿੰਨਾ ਵੱਡੀ ਚੋਟ ਉਹਨਾਂ ਦੇ ਧਰਮ ਦੀ ਆਸਥਾ ਦੇ ਉੱਪਰ ਪਈ ਹੈ। ਔਰ ਕਿੱਡਾ ਰੇਟ ਦੇਖੋ, ਸਭ ਤੋਂ ਵੱਡੀ ਗੱਲ ਹੈ ਪੈਸਿਆਂ ਦਾ ਵੀ ਬਾਜ਼ਾਰ ਨਾਲੋਂ ਕਿਤੇ ਡਿਫਰੈਂਸ ਤੁਸੀਂ ਲੈ ਰਹੇ ਹੋ, ਲੇਕਿਨ ਉਹਦੀ ਜਿਹੜੀ ਉਹਨਾਂ ਨੂੰ ਬਦਲੇ 'ਚ ਕੀ ਦੇ ਰਹੇ ਹੋ? ਧੋਖਾ, ਉਹਨਾਂ ਨਾਲ ਠੱਗੀਆਂ ਮਾਰ ਰਹੇ ਹੋ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਜੇ ਮੈਂ ਸਮਝਦਾ ਠੱਲ ਪਾਉਣ ਦੇ ਲਈ ਪ੍ਰਸ਼ਾਸਨ ਨੂੰ ਕਾਨੂੰਨੀ ਕਾਰਵਾਈ ਕਰਕੇ ਇੱਕ ਐਗਜ਼ਾਮਪਲ ਜ਼ਰੂਰ ਸੈੱਟ ਕਰਨੀ ਚਾਹੀਦੀ, ਕਿਉਂਕਿ ਇਹ ਲੋਕਾਂ ਦੀ ਸਿਹਤ ਨਾਲ, ਲੋਕਾਂ ਦੀਆਂ ਧਾਰਮਿਕ ਭਾਵਨਾ ਨਾਲ ਜੁੜਿਆ ਮਸਲਾ ਹੈ। ਇਹਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਢਿੱਲ ਹੈ, ਉਹ Shiv sena ਬਰਦਾਸ਼ਤ ਨਹੀਂ ਕਰੇਗੀ। ਜੇ ਆਉਣ ਵਾਲੇ ਸਮੇਂ 'ਚ ਸਾਨੂੰ ਕਿਸੇ ਪੱਧਰ ਦਾ ਕੋਈ ਸੰਘਰਸ਼ ਵੀ ਕਰਨਾ ਪਿਆ, ਉਹ ਲਾਜ਼ਮੀ ਕਰਾਂਗੇ।
ਹੋਰ ਵੀ ਬਹੁਤ ਸਾਰੀਆਂ ਬੇਕਰੀਆਂ ਨੇ, sindhi bakery ਨੂੰ ਜੇ ਇੱਕ ਪਾਸੇ ਰੱਖ ਕੇ ਕਰੀਏ, ਬਹੁਤ ਸਾਰੀਆਂ ਬੇਕਰੀਆਂ ਨੇ, ਉੱਥੋਂ ਵੀ ਕੇਕ ਜਾਂਦੇ ਨੇ, ਉਹਦੇ ਵਾਸਤੇ ਕੀ ਕਰ ਰਹੇ ਹੋ ਤੁਸੀਂ?
ਬਿਲਕੁਲ, ਅੱਜ ਤਾਂ ਹੀ ਬਾਕੀ ਬੇਕਰੀਆਂ ਦੀ ਵੀ ਗੱਲ ਕੀਤੀ ਹੈ। sindhi bakery ਦੀ ਵੀਡੀਓ ਸਾਹਮਣੇ ਆਈ ਹੈ, ਉਹਨਾਂ ਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਤੇ ਬਾਕੀ ਬੇਕਰੀਆਂ ਵਾਸਤੇ ਆਦੇਸ਼ ਕਰਨ ਦੀ ਜਿਹੜੀ ਔਰ ਨਿਰੰਤਰ ਚੈਕਿੰਗ ਕਰਨ ਦੀ ਫਿਰ ਅਸੀਂ ਮੰਗ ਕੀਤੀ ਹੈ, ਕਿਉਂਕਿ ਹੋ ਸਕਦਾ ਕਿ ਸਿੰਧੀ ਦੇ ਨਾਲ ਦੇ ਹੋਰ ਕਈ ਸਿੰਧੀ ਨਿਕਲ ਆਉਣ। ਸੋ ਸਾਡਾ ਇਕੱਲਾ sindhi bakery ਟਾਰਗੇਟ ਨਹੀਂ ਹੈ, ਨਾ ਸਾਡਾ ਕੋਈ ਕੋਈ ਪਰਸਨਲ ਇਸ਼ੂ ਹੈ। ਲੇਕਿਨ ਜੇ ਸਮਾਜ 'ਚ ਲੋਕਾਂ ਨੂੰ ਉਹਨਾਂ ਦੀ ਆਸਥਾ ਨੂੰ ਦੱਸਣਾ ਕੁਛ ਤੇ ਦੇਣਾ ਕੁਛ ਜੇ ਕੋਈ ਹੋਏਗਾ, ਤਾਂ ਉਹਦੇ ਖਿਲਾਫ ਡਟ ਕੇ Shiv sena ਲੋਕਾਂ ਕਰਕੇ ਪਹਿਰਾ ਦੇਗੀ।
ਮਤਲਬ ਇੱਕ ਪਾਸੇ ਪੰਜਾਹ ਸਾਲ ਦਾ ਦਾਅਵਾ ਕਰਦੇ ਵੀ ਅਸੀਂ ਪੰਜਾਹ ਸਾਲ ਪੁਰਾਣਾ ਇੱਥੇ ਬੈਠੇ ਹੋਏ ਹਾਂ, ਤੇ ਪੰਜਾਹ ਸਾਲ ਤੋਂ ਫਿਰ ਉਹੀ ਕੇਕ ਮਤਲਬ ਲੋਕਾਂ ਨੂੰ ਬੇਵਕੂਫ ਬਣਾ ਰਹੇ ਸੀ, ਕੀ ਕਰ ਰਹੇ ਸੀ?
ਬਿਲਕੁਲ, ਲੋਕਾਂ ਦੀਆਂ ਅੱਖਾਂ 'ਚ ਸਾਫ਼ ਮਿੱਟੀ ਸੱਟ ਰਹੇ ਹੈ। ਤੇ ਮੈਂ ਦੱਸਣਾ ਚਾਹੁੰਦਾ ਕਿ ਹੁਣ ਲੋਕ ਇਹਨਾਂ ਨੂੰ ਬੜਾ ਵੱਡਾ ਜਵਾਬ ਦੇਣਗੇ। ਔਰ ਇਸ ਵੀਡੀਓ ਤੋਂ ਬਾਅਦ ਮੈਂ ਸੁਣਿਆ ਕਿ ਕਾਫੀ ਇਹਨਾਂ ਦੀ ਜਿਹੜੀ ਹੈ ਆਵਾਜਾਈ ਲੋਕਾਂ ਦੀ ਘਟੀ ਹੈ, ਕਿਉਂਕਿ ਲੋਕਾਂ ਦਾ ਵਿਸ਼ਵਾਸ ਟੁੱਟਿਆ। ਤੁਸੀਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਹੇ ਹੋ, ਕਿਉਂਕਿ ਬਹੁਤ ਸਾਰੇ ਅਦਾਰੇ ਨੇ punjab 'ਚ, ਦੇਸ਼ 'ਚ, ਬਹੁਤ ਐਸੇ ਡੇਰੇ ਨੇ, ਧਰਮ ਗੁਰੂ ਨੇ, ਜਿਨ੍ਹਾਂ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਜੁੜੇ ਆ।
ਹੂੰ ਜੈਨ ਭਾਈਚਾਰੇ ਦੀ ਗੱਲ ਕਰੀਏ ਤਾਂ ਬਿਲਕੁਲ ਇਸ ਚੀਜ਼ ਨੂੰ ਅਵੋਇਡ ਕਰਦੇ ਆ।
ਲੁਧਿਆਣੇ ਕਈ ਸੰਸਥਾਨ ਨੇ, ਜੈਨ ਭਾਈਚਾਰਾ, ਸ਼੍ਰੀ ਰਾਮ ਸ਼ਰਨਮ, ਲੋਕੀ ਰਾਧਾ ਸੁਆਮੀ ਡੇਰੇ ਨਾਲ ਜੁੜੇ ਆ, ਬਹੁਤ ਵੱਡੇ ਅਦਾਰਿਆਂ ਨਾਲ ਲੋਕ ਜੁੜੇ ਆ ਤੇ ਉਹ ਬਿਲਕੁਲ ਸ਼ੁੱਧ ਸ਼ਾਕਾਹਾਰੀ ਨੇ ਜਨਮ ਤੋਂ। ਅੱਜ ਕਿਤੇ ਨਾ ਕਿਤੇ ਉਹ ਲੋਕਾਂ ਨਾਲ ਵਿਸ਼ਵਾਸਘਾਤ ਨਹੀਂ ਹੋਇਆ, ਜਿਹੜੇ ਬੜੇ ਮਾਣ ਦੇ ਨਾਲ ਜਾਂਦੇ ਸੀ ਵੀ sindhi bakery ਜਾ ਰਹੇ ਆ ਤੇ ਸਾਨੂੰ ਇਹ ਲੋਕ ਜਿਹੜੇ ਆ ਕੇਕ ਖਵਾ ਰਹੇ ਆ, ਉਹ ਬਿਲਕੁਲ ਪਿਓਰ ਵੈਜ ਹੋਣਗੇ। ਅੱਜ ਬੜਾ ਵੱਡਾ ਲੋਕਾਂ ਦੀ ਆਸਥਾ ਤੇ ਲੋਕਾਂ ਨਾਲ ਧੋਖਾ ਹੋਇਆ, ਉਹਦਾ ਜਵਾਬ, ਉਹਦੀ ਭਰਪਾਈ sindhi bakery ਦੇ ਮਾਲਕਾਂ ਨੂੰ ਕਰਨੀ ਪਏਗੀ।
ਸਿਵਲ ਸਰਜਨ ਨੂੰ ਕੋਈ ਗੱਲਬਾਤ ਕੀਤੀ ਉਹਨਾਂ ਨਾਲ ਕਿ ਵੀ ਇਹਨਾਂ ਦੀ ਜਿਹੜੀ ਚੈਕਿੰਗ ਹੋਣੀ ਚਾਹੀਦੀ?
ਹਾਲੇ ਤਾਂ ਅੱਜ ਡੀਸੀ ਸਾਹਿਬ ਨੂੰ ਅਸੀਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ, ਕਿਉਂਕਿ ਸਾਰੇ ਮਹਿਕਮੇ ਉਹ ਡੀਸੀ ਸਾਹਿਬ ਦੇ ਅੰਡਰ ਨੇ।
ਡੀਸੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਕਾਨੂੰਨੀ ਕਾਰਵਾਈ ਜਿਹੜੀ ਹੈ ਇਹਨਾਂ ਦੇ ਖਿਲਾਫ ਲਿਆਂਦੀ ਜਾਏਗੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਟਰਨ ਬਾਈ ਟਰਨ ਸਾਰਾ ਕੁਝ ਜਿਹੜਾ ਫੂਡ ਡਿਪਾਰਟਮੈਂਟ ਨੂੰ, ਸਿਵਲ ਸਰਜਨ ਸਾਹਿਬ ਨੂੰ ਮਿਲ ਕੇ ਇਹ ਇਸ ਗੱਲ ਨੂੰ ਲੈ ਕੇ ਯਕੀਨੀ ਬਣਾਵਾਂਗੇ ਔਰ ਪੂਰੀ ਕਾਰਵਾਈ ਕਰਾਉਣ ਤੱਕ Shiv sena ਸ਼ਾਂਤ ਨਹੀਂ ਬੈਠੇਗੀ।
ਤੁਸੀਂ ਵੀ ਕੇਕ ਲੈ ਕੇ ਆਏ ਹੋ ਉੱਥੋਂ ਕਦੇ?
ਦੇਖੋ ਜੀ, ਅਸੀਂ ਰੈਗੂਲਰ ਕਸਟਮਰ ਸੀਗੇ, ਲੈ ਕੇ ਆਉਂਦੇ ਸੀ। ਮੈਂ ਤੁਹਾਡੀ ਵੀਡੀਓ ਵੀ ਤੁਸੀਂ ਦੇਖੀ ਹੈ, ਜਦੋਂ ਤੁਸੀਂ ਉਹਦੇ ਨਾਲ ਵਾਰਤਾਲਾਪ ਕਰ ਰਹੇ ਹੋ, ਕਿਵੇਂ ਤੁਹਾਨੂੰ ਉਹ ਖਿੱਚ ਕੇ ਪੈ ਰਿਹਾ। ਕਿਉਂ? ਜਦੋਂ ਬੰਦਾ ਚੋਰ ਹੁੰਦਾ ਉਦੋਂ ਬੰਦਾ ਖਿੱਚਦਾ ਹੀ ਆ। ਜਾਂ ਤਾਂ ਤੂੰ ਚੋਰ ਨਹੀਂ ਤਾਂ ਤੂੰ ਗੱਲ ਕਰ। ਤੂੰ ਕਹਿ ਰਿਹਾ ਕਿ ਨਹੀਂ ਜੀ, ਮੈਂ ਜਿਹਨੂੰ ਬਾਈਟ ਦੇਣੀ ਦੇਤੀ ਹੈ। ਇਹਦੇ ਤੋਂ ਸਾਫ਼ ਪਤਾ ਲੱਗ ਰਿਹਾ ਕਿ ਉਹਦੇ ਮਨ ਦੇ ਵਿੱਚ ਚੋਰ ਹੈ। ਉਹਨੂੰ ਪਤਾ ਉਹਨੂੰ ਪਤਾ ਲੱਗ ਗਿਆ ਕਿ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵਾ ਤੇ ਹੁਣ ਜਿਹੜਾ ਵੀ ਬਾਈਟ ਲੈਣ ਜਾ ਰਿਹਾ ਉਹਨੂੰ ਛੁੱਟ ਛੁੱਟ ਕੇ ਪੈ ਰਿਹਾ ਵਾ। ਉਹਦਾ ਕੀ ਕਾਰਨ ਬਣਦਾ, ਤੁਸੀਂ ਦੱਸੋ? ਤੁਸੀਂ ਬਾਈਟ ਲਿੱਤੀ ਸੀ ਨਾ, ਇੱਦਾਂ ਹੀ ਕੀਤਾ ਨਾ ਉਹਨੇ, ਤੇ ਉਹ ਉਹਦੇ ਉਹਦੇ ਤੇ ਬਣਦੀ ਕਾਰਵਾਈ ਹੁਣ ਕ- ਕਰ- ਕਰਵਾਵਾਂਗੇ ਤੇ ਆਪਣੇ ਪੱਧਰ ਤੇ ਤੇ ਡੀਸੀ ਸਾਹਿਬ ਨੂੰ ਵੀ ਕਿਹਾ ਤੇ ਆਪਣੇ ਪੱਧਰ ਤੇ ਵੀ ਸਾਡੇ ਤੋਂ ਜੋ ਵੀ ਹੋਇਆ ਅਸੀਂ ਕਰਾਂਗੇ।
ਅੱਛਾ, ਇੱਕ ਅਸੀਂ ਖਬਰ ਨਸ਼ਰ ਕੀਤੀ, ਬਿਲਕੁਲ ਅਸੀਂ ਬਾਹਰ ਖੜੇ ਸੀਗੇ ਉੱਥੇ, ਉੱਥੇ ਕੀ ਇੱਕ ਅੰਡੇ ਦੀ ਟਰੇ ਅੰਦਰ ਜਾ ਰਹੀ ਹੈ, ਅਸੀਂ ਉੱਥੇ ਖਬਰ ਕੀਤੀ, ਅਸੀਂ ਕੋਈ ਗਲਤ ਕੰਮ ਕੀਤਾ?
ਹਾਂਜੀ। ਨਹੀਂ ਜੀ ਨਹੀਂ, ਮੈਂ ਤਾਂ ਉਹੀ ਕਹਿ ਰਿਹਾ, ਮੈਂ ਉਹਨਾਂ ਨੂੰ ਉਹੀ ਤਾਂ ਉਹੀ ਤਾਂ ਉਹਨਾਂ ਨੂੰ ਜੱਬ ਪਿਆ, ਤਾਂ ਹੀ ਤਾਂ ਤੁਹਾਨੂੰ ਛੁੱਟ ਕੇ ਪਏ ਆ ਕਿ ਸਾਡਾ ਸਾਡੇ ਕੰਮ ਦਾ। ਕਿਉਂਕਿ ਦੇਖੋ ਜੀ, ਉਹ ਪੰਜ ਸੌ ਵਾਲੀ ਚੀਜ਼ ਨੂੰ ਹਜ਼ਾਰ ਰੁਪਏ 'ਚ ਵੇਚਦੇ ਕਿ ਅਸੀਂ ਉਹਦੀ ਪਿਓਰ ਵੈਜੀਟੇਰੀਅਨ ਦੇ ਰਹੇ, ਪਰ ਲੋਕੀ ਲੈ ਵੀ ਰਹੇ ਸੀਗੇ ਕਿ ਚਲੋ ਕੋਈ ਨਹੀਂ, ਪਿਓਰ ਵੈਜੀਟੇਰੀਅਨ ਹੈ। ਤੁਸੀਂ ਇੱਕ ਤਾਂ ਭਾਅ ਲੰਮ- ਅਹ ਵਧਾ ਕੇ ਦੇ ਰਹੇ ਹੋ ਤੇ ਉੱਤੋਂ ਤੁਸੀਂ ਲੋਕਾਂ ਨਾਲ ਧੋਖਾ ਕਰ ਰਹੇ ਹੋ। ਧੋਖਾ ਨਹੀਂ ਹੈ, ਇਹਦਾ ਧਰਮ ਦਾ, ਇਹਨਾਂ ਤੇ ਤਾਂ ਦੋ ਸੌ ਪਚਾਨਵੇਂ ਦਾ ਵੀ ਪਰਚਾ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ, ਜੋ ਆਪਾਂ ਸੀਪੀ ਸਾਹਿਬ ਨੂੰ ਅਗਲੇ ਕਾਰਵਾਈ 'ਚ ਮਿਲਾਂਗੇ।
ਅੱਛਾ, ਕੀ ਅਗਲੀ ਕਾਰਵਾਈ ਕੀ ਰਹੇਗੀ ਜੇ ਮੰਨ ਲਓ ਕਾਰਵਾਈ ਨਹੀਂ ਹੁੰਦੀ?
ਅਗਲੀ ਕਾਰਵਾਈ ਚਾਰ ਦਿਨ ਤੱਕ ਅਸੀਂ ਜੀ ਟਾਈਮ ਲਿੱਤਾ ਵਾ, ਉਸ ਤੋਂ ਬਾਅਦ ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਤੇ ਚੰਦਰਕਾਂਤ ਚੱਡੇ ਜੋ ਨਿਰਦੇਸ਼ ਦੇਣਗੇ, ਅਸੀਂ ਉਹ ਕਾਰਵਾਈ ਕਰਾਂਗੇ।
ਠੀਕ ਹੈ। ਗੱਲਬਾਤ ਕੀਤੀ Shiv sena ਆਗੂ ਜਿਹੜੇ ਅੱਜ ਡੀਸੀ ਦਫ਼ਤਰ ਪਹੁੰਚੇ ਸੀ sindhi bakery ਨੂੰ ਲੈ ਕੇ, ਕਿਉਂਕਿ ਲਗਾਤਾਰ ਧਾਰਮਿਕ ਭਾਵਨਾਵਾਂ ਨੂੰ ਵੀ ਜਿਹੜਾ ਜਿਸ ਤਰ੍ਹਾਂ ਧਾਰਮਿਕ ਜਗ੍ਹਾਵਾਂ ਤੇ ਕੇਕ ਜਿਹੜੇ ਨੇ ਜਾਂਦੇ ਸੀ, ਉੱਥੇ ਧਾਰਮਿਕ ਭਾਵਨਾਵਾਂ ਨੂੰ ਵੀ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚਦੀ ਸੀ, ਕਿਉਂਕਿ ਪਹਿਲਾਂ ਕੇਕ ਉਸ ਪਰਮਾਤਮਾ ਦੇ ਮੂੰਹ ਨੂੰ ਭੋਗ ਲੱਗਦਾ ਹੈਗਾ ਤੇ ਉਸ ਤੋਂ ਬਾਅਦ ਲੋਕਾਂ 'ਚ ਵਰਤਾਇਆ ਜਾਂਦਾ। ਤਾਂ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਇਹ ਰਾਏ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ Shiv sena ਆਗੂ ਤੇ sindhi bakery ਦੀ, ਕਿ ਜਿਵੇਂ ਲੋਕਾਂ ਨਾਲ ਫਰੋਡ ਕਰ ਰਹੇ ਸੀ, ਕਿ ਇਹੋ ਜਿਹੀ ਬੇਕਰੀ ਦਾ ਕੀ ਨਤੀਜਾ ਜਿਹੜਾ ਵਾ ਉਹ ਹੋਣਾ ਚਾਹੀਦਾ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.